ਇਸ ਤੋਪ ਨੇ ਹੀ ਰਾਜਸਥਾਨ ਦੀਆਂ ਰਿਆਸਤਾਂ ਨੂੰ ਬਚਾ ਕੇ ਰੱਖਿਆ ਸੀਗਾ। ਇਸ ਤੋਪ ਨੂੰ ਬਣਾਉਣ ਦੇ ਪਿੱਛੇ ਵੀ ਇਹੀ ਕਾਰਨ ਸੀਗਾ ਕਿ ਰਾਜਸਥਾਨ ਦੀਆਂ ਰਿਆਸਤਾਂ ਦੇ ਉੱਪਰ ਕਿਸੇ ਵੀ ਦੁਸ਼ਮਣ ਦੀ ਜਿਹੜੀ ਉਹ ਨਜ਼ਰ ਨਾ ਪਵੇ, ਤੇ ਇਸ ਤੋਪ ਨੂੰ ਤਾਂ ਹੀ ਐਡਾ ਵੱਡਾ ਬਣਾਇਆ ਗਿਆ ਸੀਗਾ ਕਿ ਉਹਨਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਰਵੇ। ਇਹ ਜਿਹੜੀ ਤੋਪ ਆ, ਇਹ ਜੈਗੜ੍ਹ ਕਿਲ੍ਹੇ ਦੇ ਵਿੱਚ ਖੜ੍ਹੀ ਆ ਤੇ ਇਸ ਤੋਪ ਨੂੰ ਰਾਜਾ ਸਵਾਈ ਜੈ ਸਿੰਘ ਨੇ ਬਣਾਇਆ ਸੀਗਾ। ਜਿਹੜਾ ਜੈਗੜ੍ਹ ਫੋਰਟ ਸੀਗਾ, ਇਹਦੇ ਵਿੱਚ ਹੀ ਤੋਪਖਾਨਾ ਬਣਿਆ ਹੋਇਆ ਸੀਗਾ ਤੇ ਇਹਦਾ ਇੱਕ ਇੱਕ ਪਾਰਟ ਹਾਥੀਆਂ ਦੇ ਨਾਲ ਲਿਆ ਕੇ ਇੱਥੇ ਹੀ ਸਟੈਬਲਿਸ਼ ਕੀਤਾ ਗਿਆ ਸੀਗਾ ਇਹਨੂੰ। ਤੇ ਇਹਨੂੰ ਲਗਭਗ 1720 ਦੇ ਵਿੱਚ ਬਣਾਇਆ ਗਿਆ ਸੀਗਾ ਤੇ ਇਹ 8-9 ਧਾਤੂਆਂ ਦੇ ਨਾਲ ਬਣੀ ਹੈ, ਜਿਹਦੇ ਵਿੱਚ ਸਿਉਣਾ, ਚਾਂਦੀ ਤੇ ਲੋਹਾ, ਹੋਰ ਕਈ ਤਰ੍ਹਾਂ ਦੀਆਂ ਧਾਤੂਆਂ, ਜਿਹੜੀਆਂ ਕਿ 8-9 ਧਾਤੂਆਂ ਨੂੰ ਮਿਲਾ ਕੇ ਤੇ ਇਹਨੂੰ ਬਣਾਇਆ ਗਿਆ। ਇਹਦੀ ਲੰਬਾਈ ਵੀ ਲਗਭਗ 20 ਤੋਂ 22 ਫੁੱਟ ਹੈਗੀ ਆ। ਇਹਦੇ ਜਿਹੜੇ ਪਹੀਏ ਤੁਸੀਂ ਦੇਖ ਰਹੇ ਹੋ, ਲਗਭਗ 9-9 ਫੁੱਟ ਦੇ ਪਹੀਏ ਆ ਤੇ ਅਗਲੇ ਪਹੀਏ 4 ਫੁੱਟ ਤੋਂ ਜ਼ਿਆਦਾ ਦੇ ਹੈਗੇ ਆ। ਤੇ ਇਹਦੀ ਜਿਹੜੀ ਬੈਰਲ ਆ, ਉਹਨੂੰ ਇਸ ਤਰੀਕੇ ਨਾਲ ਬਣਾਇਆ ਗਿਆ ਸੀਗਾ ਕਿ ਇੱਕ ਇਕੱਲਾ ਬੰਦਾ ਵੀ ਇਹਦੀ ਬੈਰਲ ਨੂੰ ਘੁਮਾ ਸਕਦਾ ਸੀਗਾ। ਤੇ ਇਹਦੇ ਵਿਚਾਲੇ ਜੇ ਇੱਕ ਲੋਹੇ ਦਾ ਵੀ ਬਣਿਆ, ਜਿਹਦੇ ਇਹਦੀ ਉਚਾਈ ਲੰਬਾਈ ਜਿਹੜੀ ਉਹ ਸੈੱਟ ਕੀਤੀ ਜਾ ਸਕਦੀ, ਜਿਹੜਾ ਵਿਚਾਲੇ ਡੰਡਾ ਤੁਸੀਂ ਦੇਖ ਰਹੇ ਹੋ। ਤੇ ਇਹਨੂੰ 1700 ਤੇ ਲਗਭਗ 20 ਦੇ ਵਿੱਚ ਤਿਆਰ ਕੀਤਾ ਗਿਆ ਸੀਗਾ। ਉਦੋਂ ਹਾਥੀਆਂ ਦੇ ਬਰਾਬਰ ਰੱਖ ਕੇ ਇਹਦਾ weight ਕੀਤਾ ਗਿਆ ਸੀਗਾ ਤੇ ਲਗਭਗ 50 ਟਨ ਇਹਦਾ weight ਜਿਹੜਾ ਕਿ ਬਣਿਆ ਸੀਗਾ। ਤਾਂ ਇਹਨੂੰ ਅੱਜ ਤੱਕ ਕਦੇ ਚਲਾਉਣ ਦੀ ਜ਼ਰੂਰਤ ਨਹੀਂ ਪਈ ਤੇ ਇਹਨੂੰ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰੀ ਟੈਸਟ ਕਰਨ ਵਾਸਤੇ ਹੀ ਚਲਾਇਆ ਗਿਆ ਸੀਗਾ। ਤਾਂ ਜਦੋਂ ਟੈਸਟ ਕੀਤਾ ਸੀਗਾ ਤੇ ਇਹਦੇ ਵਿੱਚ ਲਗਭਗ 100 ਕਿਲੋ ਬਰੂਦ ਪਿਆ ਸੀਗਾ ਤੇ 50 ਕਿਲੋ ਦਾ ਇੱਕ ਗੋਲਾ ਪਿਆ ਸੀਗਾ, ਜਾਣੀ ਕਿ ਇੱਕ ਗੋਲੀ ਜਿਹਨੂੰ ਆਪਾਂ ਕਹਿ ਦਈਏ, ਉਹ ਪਿਆ ਸੀਗਾ। ਤਾਂ ਇੱਥੋਂ ਇੱਕ ਲੰਬੀ ਬੱਤੀ ਜਿੱਥੋਂ ਆਹ ਕਾਰ ਆਈ ਹੈ, ਇੱਥੋਂ ਤੱਕ ਬਣਾਈ ਗਈ ਸੀਗੀ। ਤਾਂ ਬੱਤੀ ਨੂੰ ਅੱਗ ਲਾ ਕੇ ਜਿਹੜੇ ਬੰਦੇ ਨੇ ਚਲਾਈ ਸੀਗੀ, ਤਾਂ ਉਹਨੇ ਇਸ ਜਿਹੜਾ ਸਾਹਮਣੇ ਕੁੰਡ ਆ, ਇਹਨੂੰ ਫੁੱਲ ਪਾਣੀ ਨਾਲ ਭਰਿਆ ਗਿਆ ਸੀਗਾ ਤੇ ਪਾਣੀ ਦੇ ਵਿੱਚ ਛਾਲ ਮਾਰਤੀ ਸੀਗੀ। ਤਾਂ ਬਟ ਫੇਰ ਵੀ ਉਹਨਾਂ ਬੰਦਿਆਂ ਦੇ ਕੰਨਾਂ ਦੇ ਪਰਦੇ ਪਾਟ ਗਏ ਸੀਗੇ। ਤਾਂ ਆਸੇ-ਪਾਸੇ ਦੇ ਪਿੰਡ ਜਿਹੜੇ ਸੀਗੇ ਨੇੜੇ ਤੇੜੇ, ਉਹਨਾਂ ਪਿੰਡਾਂ ਦੀਆਂ ਸ਼ੀਸ਼ੇ ਵਾਲੀਆਂ ਖਿੜਕੀਆਂ ਟੁੱਟ ਗਈਆਂ ਸੀਗੀਆਂ ਤੇ ਕਿਲ੍ਹੇ ਦੇ ਵਿੱਚ ਵੀ ਕਈ ਜਗ੍ਹਾ ਤੇ ਤਰੇੜਾਂ ਆ ਗਈਆਂ ਸੀਗੀਆਂ। ਤੇ ਰਾਜੇ ਦੇ ਜਿਹੜੇ ਮੇਨ ਲੋਕ ਸੀਗੇ, ਜਿਹੜੇ ਮੇਨ ਉਹਦੇ ਜ਼ਿਆਦਾ ਦਿਲ ਦੇ ਨੇੜੇ ਸੀਗੇ, ਤਾਂ ਉਹਨਾਂ ਨੂੰ ਵੀ ਇੱਥੋਂ ਬਾਹਰ ਕੱਢ ਦਿੱਤਾ ਗਿਆ ਸੀਗਾ, ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰ ਦਿੱਤਾ ਗਿਆ ਸੀਗਾ। ਤਾਂ ਇਸ ਤੋਪ ਦਾ ਜਿਹੜਾ ਖੌਫ ਹੀ ਇੰਨਾ ਪੈਦਾ ਹੋ ਗਿਆ ਸੀਗਾ ਕਿ ਕਦੇ ਵੀ ਕਿਸੇ ਨੇ ਵੀ ਜੈਗੜ੍ਹ ਕਿਲ੍ਹੇ ਤੇ ਜਿਹੜਾ ਕਿ ਕਦੇ ਵੀ ਚੜ੍ਹਾਈ ਕਰਨ ਦਾ ਸੋਚਿਆ ਨਹੀਂ ਗਾ। ਉਦੋਂ ਮੁਗਲ ਸਲਤਨਤ ਆ ਜਿਹੜੀ ਉਹ ਆਪਦੇ ਜ਼ੋਰਾਂ ਸ਼ੋਰਾਂ ਤੇ ਹੁੰਦੀ ਸੀਗੀ, ਤਾਂ ਉਹਨਾਂ ਨੇ ਆਪਦੀ ਮੇਨ ਰਿਆਸਤਾਂ ਨੂੰ ਬਚਾਉਣ ਦੇ ਪਿੱਛੇ ਇਸ ਤੋਪ ਦਾ ਬਹੁਤ ਵੱਡਾ ਕਾਰਨ ਆ। ਆਹ ਜਿਹੜਾ ਤੁਸੀਂ ਕੁੰਡ ਦੇਖ ਰਹੇ ਹੋ ਨਾ, ਇਸ ਕੁੰਡ ਦੇ ਬਿਲਕੁਲ ਸਾਹਮਣੇ ਜਮਾਂ ਉਹ ਤੋਪ ਖੜ੍ਹੀ ਆ। ਤੁਹਾਨੂੰ ਥੋੜ੍ਹੀ ਜਿਹੀ ਉੱਤੇ ਉਹ ਸ਼ੈੱਡ ਦਾ ਦਿਸ ਰਿਹਾ ਨਾ, ਤਾਂ ਇਹ ਜਿਹੜਾ ਸ਼ੈੱਡ ਦਾ ਵੀ ਆਪਣਾ ਇਤਿਹਾਸ ਆ। ਇਹ 1837 ਦੇ ਵਿੱਚ ਰਾਜੇ ਨੇ ਬਣਵਾਇਆ ਸੀਗਾ, ਤਾਂ ਅੱਜ ਤੱਕ ਇਹਨੂੰ ਜੰਗਾਲ ਨਹੀਂ ਲੱਗੀ ਗਈ। ਤੇ ਇਹ ਇੰਗਲੈਂਡ ਤੋਂ ਲੈ ਕੇ ਆਏ ਸੀਗੇ ਤੇ ਇਹਨੂੰ ਇਦਾਂ ਹੀ ਇੱਥੇ ਜਿਹੜਾ ਐਸਟੈਬਲਿਸ਼ ਕਰਤਾ ਸੀਗਾ, ਇਹਨੂੰ ਇਦਾਂ ਹੀ ਇੱਥੇ ਤਿਆਰ ਕਰਤਾ ਸੀਗਾ। ਤਾਂ ਬਾਕੀ ਜੈਗੜ੍ਹ ਕਿਲ੍ਹੇ ਦੀ ਉੱਦਾਂ ਹੀ ਸਿਕਿਉਰਿਟੀ ਬਹੁਤ ਸੀਗੀ। ਇਹਦੇ ਆਸੇ-ਪਾਸੇ ਇੱਕ ਬਾਰ